ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚ ਇਸ ਪ੍ਰਕਾਰ ਲਿਖਿਆ, ਛੇ ਦਿਨ ਤੂੰ ਆਪਣਾ ਕੰਮ ਕਾਜ ਕਰ, ਜੀ ਤੋੜ ਮਿਹਨਤ ਕਰ ਤੇ ਸੱਤਵਾਂ ਦਿਨ ਆਪਣੇ ਪਰਮੇਸ਼ਵਰ ਦੇ ਲਈ ਵੱਖਰਾ ਹੋ ਜਾ। ਪਵਿੱਤਰ ਬਾਈਬਲ ਬਿਆਨ ਕਰਦੀ ਹੈ ਕਿ ਪਰਮੇਸ਼ਵਰ ਨੇ ਛੇਆਂ ਦਿਨਾਂ ਦੇ ਵਿੱਚ ਸਣੇ ਇਨਸਾਨ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ ਔਰ ਸੱਤਵੇਂ ਦਿਨ ਪਰਮੇਸ਼ਵਰ ਨੇ ਵਿਸ਼ਰਾਮ ਕੀਤਾ ਔਰ ਉਸ ਵਿਸ਼ਰਾਮ ਦੇ ਵਿੱਚ ਪਰਮੇਸ਼ਵਰ ਚਾਹੁੰਦਾ ਕਿ ਅਸੀਂ ਵੀ ਪ੍ਰਵੇਸ਼ ਕਰੀਏ। ਬਾਈਬਲ ਦੱਸਦੀ ਹੈ ਕਿ ਛੇ ਦਿਨ ਤੂੰ ਕੰਮ ਕਰ, ਸੱਤਵੇਂ ਦਿਨ ਆਪਣੇ ਪਰਮੇਸ਼ਵਰ ਦੇ ਲਈ, ਉਸ ਦੀ ਇਬਾਦਤ ਦੇ ਲਈ, ਉਸ ਦੀ ਵਡਿਆਈ ਦੇ ਲਈ, ਉਸ ਦੀ ਮਹਿਮਾ ਦੇ ਲਈ ਵੱਖਰਾ ਹੋ। ਤਾਂ ਪਵਿੱਤਰ ਬਾਈਬਲ ਬਿਆਨ ਕਰਦੀ ਹੈ ਕਿ ਪਹਿਲੇ ਛੇ ਦਿਨਾਂ ਦੇ ਵਿੱਚ, ਇਸ ਤੋਂ ਪਹਿਲਾਂ ਕਿ ਪਰਮੇਸ਼ਰ ਇਨਸਾਨ ਨੂੰ ਬਣਾਉਂਦਾ, ਇਨਸਾਨ ਨੂੰ ਬਣਾਉਣ ਤੋਂ ਪਹਿਲਾਂ ਪਰਮੇਸ਼ਰ ਨੇ ਸਾਰੀਆਂ ਨੇਮਤਾਂ, ਸਾਰੀਆਂ ਬਰਕਤਾਂ, ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਪਹਿਲਾਂ ਹੀ ਇਨਸਾਨ ਦੇ ਵਾਸਤੇ ਬਣਾ ਦਿੱਤੀਆਂ ਔਰ ਉਹਨਾਂ ਦਾ ਉਹ ਆਨੰਦ ਮਾਣਦਾ ਸੀ। ਪਰ ਬਾਈਬਲ ਦੱਸਦੀ ਹੈ ਕਿ ਉਸ ਇਨਸਾਨ ਨੇ ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਕਰ ਦਿੱਤੀ। ਜਦੋਂ ਉਹਨੇ ਪਰਮੇਸ਼ਵਰ ਦੇ ਹੁਕਮ ਦੀ ਉਲੰਘਣਾ ਕੀਤੀ ਤੇ ਉਹ ਬਰਕਤਾਂ ਜਿਹੜੀਆਂ ਉਹਨੂੰ ਮਿਲੀਆਂ ਹੋਈਆਂ ਸੀ, ਉਹ ਆਸ਼ੀਸ਼ਾਂ ਜਿਹੜੀਆਂ ਉਹਨੂੰ ਮਿਲੀਆਂ ਹੋਈਆਂ ਸੀ, ਉਹ ਨੇਮਤਾਂ ਜਿਹੜੀਆਂ ਉਹਨੂੰ ਮਿਲੀਆਂ ਹੋਈਆਂ ਸੀ, ਦਿਨ ਬ ਦਿਨ ਜਿਵੇਂ ਜਿਵੇਂ ਗੁਨਾਹ ਕਰਦਾ ਗਿਆ, ਪਾਪ ਕਰਦਾ ਗਿਆ, ਉਹਦੀਆਂ ਬਰਕਤਾਂ ਤੋਂ ਵਾਂਝਾ ਹੁੰਦਾ। ਜਦੋਂ ਅਸੀਂ ਉਹਦੇ ਹੁਕਮ ਦੇ ਅੰਦਰ ਚੱਲਦੇ ਹਾਂ, ਉਹਦੀ ਬਾਣੀ ਦੇ ਮਤਹਿਤ ਚੱਲਦੇ ਹਾਂ, ਤਾਂ ਬਰਕਤਾਂ ਸਾਨੂੰ ਮਿਲਦੀਆਂ ਨੇ, ਆਸ਼ੀਸ਼ਾਂ ਸਾਨੂੰ ਮਿਲਦੀਆਂ ਨੇ, ਪਰਮੇਸ਼ਵਰ ਦੀਆਂ ਨਿਆਮਤਾਂ ਸਾਨੂੰ ਮਿਲਦੀਆਂ ਨੇ। ਪਰ ਜਿਵੇਂ ਜਿਵੇਂ ਅਸੀਂ ਉਹਦੇ ਹੁਕਮ ਤੋਂ ਬਾਗੀ ਹੁੰਦੇ ਹਾਂ ਤੇ ਬਰਕਤਾਂ ਸਾਡੇ ਤੋਂ ਦੂਰ ਜਾਂਦੀਆਂ ਨੇ ਤੇ ਅਸੀਂ ਕਈ ਵਾਰੀ ਪਰਮੇਸ਼ਵਰ ਤੋਂ ਵੀ ਵੱਡੇ ਬਣ ਜਾਂਦੇ ਹਾਂ ਔਰ ਕਹਿੰਦੇ ਹਾਂ, ਨਹੀਂ, ਅਸੀਂ ਐਤਵਾਰ ਵੀ ਕੰਮ ਕਰਾਂਗੇ। ਪਰ ਪਿਆਰਿਓ, ਐਤਵਾਰ ਸਾਨੂੰ ਪਰਮੇਸ਼ਵਰ ਨੇ ਆਪਣੀ ਇਬਾਦਤ ਕਰਨ ਦੇ ਵਾਸਤੇ ਦਿੱਤਾ ਹੈ। ਉਸ ਦਿਨ ਖੁਦ ਪਰਮੇਸ਼ਵਰ ਨੇ ਆਪ ਵੀ ਵਿਸ਼ਰਾਮ ਕੀਤਾ ਔਰ ਪਰਮੇਸ਼ਵਰ ਚਾਹੁੰਦਾ ਕਿ ਅਸੀਂ ਉਹਦੇ ਵਿਸ਼ਰਾਮ ਦੇ ਵਿੱਚ ਪ੍ਰਵੇਸ਼ ਕਰੀਏ। ਸੋ ਬਾਈਬਲ ਕੰਟੈਂਟ ਦੇ ਸੰਬੰਧੀ ਸਾਡੇ ਇਸ ਪੇਜ ਨੂੰ ਫੋਲੋ ਕਰ ਲਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਰਮੇਸ਼ਵਰ ਦਾ ਪਵਿੱਤਰ ਕਲਾਮ ਜਿਹੜਾ ਬਹੁਤ ਸਾਰੇ ਮੁਕੱਦਸਾਂ ਤੱਕ ਪਹੁੰਚੇ। ਸੋ ਆਪ ਸਭ ਨੂੰ ਜੈ ਮਸੀਹ ਦੀ। God bless you all.